ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਅੱਜ ਆਪਾਂ Muchal 1401 ਦੇ ਵਿੱਚ ਪਹਿਲੀ ਕਿਸ਼ਤ ਯੂਰੀਆ ਦੀ ਦੇ ਰਹੇ ਹਾਂ। ਇਹ ਵੀਡੀਓ ਮੈਂ 1 ਜੁਲਾਈ ਨੂੰ ਅਪਲੋਡ ਕੀਤੀ ਸੀ, ਜਦੋਂ ਆਪਣੇ ਮੁੱਛਲ ਲੱਗੇ ਨੂੰ ਲਗਭਗ 7-8 ਦਿਨ ਹੋ ਗਏ ਸੀ। ਤਾਂ 7-8 ਦਿਨਾਂ ਬਾਅਦ ਮੈਂ ਪਹਿਲੀ ਕਿਸ਼ਤ ਯੂਰੀਆ ਦੀ ਦੇ ਦਿੱਤੀ ਸੀ। ਤਾਂ ਹੁਣ ਤੁਸੀਂ ਇਹ ਖੇਤ ਨੋਟ ਕਰ ਲਓ, ਇਹੀ ਪਾਤ ਨੋਟ ਕਰ ਲਓ, ਕਿਉਂਕਿ ਅੱਜ ਲਗਭਗ 17 ਜੁਲਾਈ ਹੋ ਚੁੱਕੀ ਆ। ਤਾਂ 16-17 ਦਿਨਾਂ ਬਾਅਦ ਇਹ Muchal 1401 ਝੋਨਾ ਕਿਹੋ ਜਿਹਾ ਆ, ਦੇਖ ਲਓ ਮਾੜਾ ਜਿਹਾ। ਤਾਂ ਦੋਸਤੋ, ਇਹ ਉਹੀ Muchal 1401 ਝੋਨਾ ਗਾ, ਉਹੀ ਪਾਤ ਆ ਜਿਸ ਵਿੱਚ ਮੈਂ ਰੇਹ ਪਾ ਰਿਹਾ ਸੀ ਅੱਜ ਤੋਂ 16-17 ਦਿਨ ਪਹਿਲਾਂ, ਉਹੀ ਖੇਤ ਆ। ਤਾਂ ਹੁਣ ਅਜਿਹਾ ਇਹਦੇ ਵਿੱਚ ਮੈਂ ਕੀ ਪਤਾ ਜਿਹੜਾ ਇਹ ਇੰਨਾ ਜ਼ਿਆਦਾ ਫਟਾਰਾ ਕਰ ਗਿਆ। ਇਹ ਤਾਂ ਯਾਰ ਸਾਰਾ ਖੇਤ ਹੀ ਢੱਕ ਗਿਆ, ਇਹ ਤਾਂ ਯਾਰ ਚਮਤਕਾਰ ਹੀ ਹੋ ਗਿਆ। ਇੰਨੀ ਜ਼ਿਆਦਾ ਗਰੋਥ ਕਿਵੇਂ ਕਰ ਗਿਆ? ਰੰਗ ਦੇਖੋ, ਇਹੋ ਜਿਹਾ ਰੰਗ ਹੀ ਭਾਲਦੇ ਆ ਆਪਣੇ ਕਿਸਾਨ ਭਰਾ। ਤਾਂ ਹੁਣ ਇੰਨਾ ਜ਼ਿਆਦਾ ਵਧੀਆ ਕਿਵੇਂ ਆ? ਲੱਗਦਾ ਕੋਈ ਨਾ ਕੋਈ ਸ਼ੈ ਪਾਈ ਹੋਊਗੀ, ਕੁਛ ਨਹੀਂ ਛੱਡਿਆ ਹੋਣਾ ਇਹਨੇ ਤਾਂ। ਦੋਸਤੋ, ਇਹ Muchal 1401 ਇਹੋ ਜਿਹੀ ਵੈਰਾਈਟੀ ਆ ਜਿਹਦੇ ਵਿੱਚ ਦੁਨੀਆ ਭਰ ਦੀਆਂ ਬਿਮਾਰੀਆਂ ਆਉਂਦੀਆਂ। ਇਸੇ ਕਰਕੇ ਆਪਣੇ ਕਿਸਾਨ ਭਰਾ 3-3, 4-4 ਹਜ਼ਾਰ ਰੁਪਏ ਦੇ ਇਕੱਲੇ ਫੰਗੀਸਾਈਡ ਪਾ ਦਿੰਦੇ ਆ, ਕਹਿੰਦੇ ਸਾਡੇ ਤੋਂ ਤਾਂ ਇਕੱਲਾ ਝੰਡਾ ਰੋਗ ਨਹੀਂ ਕੰਟਰੋਲ ਆਉਂਦਾ। ਹੋ ਗਿਆ ਕੰਟਰੋਲ ਫਿਰ? ਫੰਗੀਸਾਈਡ ਪਾਉਣ ਨਾਲ ਝੰਡਾ ਰੋਗ ਹੋ ਗਿਆ ਕੰਟਰੋਲ? ਤਾਂ ਦੋਸਤੋ, ਇਹ ਆਪਣਾ ਉਹ Muchal 1401 ਆ ਜਿਹਦੇ ਵਿੱਚ ਹਲੇ ਤੱਕ ਇੱਕ ਵੀ ਫੰਗੀਸਾਈਡ ਨਹੀਂ ਪਾਇਆ। ਹੈਰਾਨ ਨਾ ਹੋਇਓ ਤੁਸੀਂ, ਇਹਦੇ ਵਿੱਚ ਆਹ 12 63 ਜਿਹੜਾ 70% ਫੰਗੀਸਾਈਡ ਚੱਕੀ ਫਿਰਦੇ ਆਪਣੇ ਕਿਸਾਨ ਭਰਾ, ਦਿਖਾਇਆ ਤੱਕ ਨਹੀਂ। ਇੱਥੋਂ ਤੱਕ ਕਿ ਕੋਈ ਵੀ ਜ਼ਹਿਰ ਨਹੀਂ ਪਾਇਆ। ਹਾਂ ਦੋਸਤੋ, ਕਲੋਰੋਪਦਾਨ ਫਟੇਰਾ ਜਿਹੜੇ Basmati ਵਿੱਚ ਸਭ ਤੋਂ ਜ਼ਿਆਦਾ ਪੈਂਦੇ ਆ, ਇਹਨੂੰ ਦਿਖਾਇਆ ਤੱਕ ਨਹੀਂ। ਕਿਉਂ ਨਹੀਂ ਦਿਖਾਇਆ? ਸਭ ਤੋਂ ਪਹਿਲਾਂ ਤੁਸੀਂ ਸਮਝੋ, ਤੁਹਾਨੂੰ ਮੈਂ ਇੱਕ ਉਦਾਹਰਨ ਦਿੰਨਾ। ਆਪਾਂ ਨੂੰ ਬਿਮਾਰੀਆਂ ਕਿਉਂ ਲੱਗਦੀਆਂ? ਜਿਵੇਂ ਜਿਵੇਂ ਆਪਣੀ ਉਮਰ ਵੱਡੀ ਹੁੰਦੀ ਜਾਂਦੀ ਆ, ਸਰੀਰ ਕਮਜ਼ੋਰ ਹੁੰਦਾ ਜਾਂਦਾ, ਆਪਾਂ ਬੁਢਾਪੇ ਵੱਲ ਵੱਧਦੇ ਜਾਂਦੇ ਆ ਅਤੇ ਨਵੀਆਂ-ਨਵੀਆਂ ਬਿਮਾਰੀਆਂ ਆਪਾਂ ਨੂੰ ਲੱਗਦੀਆਂ ਜਾਂਦੀਆਂ। ਉਸੇ ਪ੍ਰਕਾਰ ਹੀ ਇਹ ਆਪਣਾ Muchal 1401 ਆ। ਤੁਸੀਂ ਸਮਝੋ, ਮੰਨਿਆ ਕਿ ਜਿਹੜਾ ਝੰਡਾ ਰੋਗ ਆ ਉਹ ਫੰਗਸ ਨਾਲ ਫੈਲਦਾ, ਤਾਂ ਇਕੱਲੇ ਫੰਗਸ ਇਹਦਾ ਕਾਰਨ ਨਹੀਂ। ਜੇਕਰ ਫੰਗਸ ਨਾਲ ਫੈਲਦਾ ਹੁੰਦਾ ਤਾਂ ਤੁਸੀਂ ਹੁਣ ਦੁਨੀਆ ਭਰ ਦੇ ਟਰੱਕ ਭਰ ਕੇ ਫੰਗੀਸਾਈਡ ਪਾ ਦਿੰਦੇ ਹੋ, ਹੋ ਗਿਆ ਕੰਟਰੋਲ? ਦੋਸਤੋ, ਜਿਹੜਾ ਝੰਡਾ ਰੋਗ ਆ ਫੰਗਸ ਨਾਲ ਵੀ ਫੈਲਦਾ ਗਾ। ਇਹ ਜ਼ਿਆਦਾ ਗਰਮੀ ਪੈ ਜੇ ਤਾਂ ਵੀ ਬਹੁਤ ਜ਼ਿਆਦਾ ਫੈਲਦਾ ਗਾ। ਜੇਕਰ ਆਪਾਂ ਯੂਰੀਆ ਵੱਧ ਪਾ ਦਈਏ ਤਾਂ ਵੀ ਬਹੁਤ ਜ਼ਿਆਦਾ ਫੈਲਦਾ ਗਾ। ਸਟ੍ਰੈਸ 'ਚ ਆਪਣੇ ਮੁੱਛਲ ਆ ਜੇ ਤਾਂ ਵੀ ਬਹੁਤ ਜ਼ਿਆਦਾ ਫੈਲਦਾ ਗਾ। ਤੇ ਸਭ ਤੋਂ ਮੇਨ ਤੇ ਨੋਟ ਕਰਨ ਵਾਲੀ ਗੱਲ, ਕਾਪੀ ਪੈਨ ਚੱਕ ਲਓ ਤੇ ਲਿਖ ਲਓ, ਜਿਹੜਾ ਬੂਟਾ ਕਮਜ਼ੋਰ ਹੋਊਗਾ ਉਹਨੂੰ ਸਭ ਤੋਂ ਵੱਧ ਝੰਡਾ ਰੋਗ ਆਊਗਾ। ਤਾਂ ਇਸੇ ਕਰਕੇ ਆਪਾਂ ਕੀ ਕਰਨਾ, ਇਹਨੂੰ ਤਾਕਤ ਦੇਣੀ ਆ। ਤਾਂ ਤਾਕਤ ਕਿਵੇਂ ਆਊਗੀ? ਤੱਤਾਂ ਨਾਲ। ਤਾਂ ਇਸ ਖੇਤ ਦੇ ਵਿੱਚ ਸਿਰਫ ਮੈਂ ਤੱਤ ਪਾਏ ਆ। ਕਿਹੜੇ ਕਿਹੜੇ ਪਾਏ ਆ? ਇਹਦੇ ਵਿੱਚ ਮੈਂ ਜ਼ਿੰਕ ਪਾਈ ਆ। ਕਿਹੜੀ ਪਾਈ ਹੈਗੀ? 21% ਵਾਲੀ। ਪਹਿਲਾਂ 33 ਪਾਉਂਦਾ ਸੀ, ਇਸ ਵਾਰ 21% ਵਾਲੀ ਪਾਈ ਹੈਗੀ। ਫਿਰ ਮੈਂ ਇਹਦੇ ਵਿੱਚ ਮੈਗਨੀਸ਼ੀਅਮ ਵੀ ਪਾਇਆ, ਕੈਲਸ਼ੀਅਮ ਵੀ ਪਾਇਆ, ਸਲਫਰ ਵੀ ਇਸ ਖੇਤ ਨੂੰ ਮੈਂ ਪਾਈ ਹੋਈ ਆ। ਯੂਰੀਆ ਦੀ ਗੱਲ ਕਰੀਏ ਤਾਂ ਹੁਣ ਤੱਕ ਸਿਰਫ ਇਸ ਖੇਤ ਦੇ ਵਿੱਚ ਲਗਭਗ ਮੇਰੇ ਖਿਆਲ 'ਚ ਇਹ 25-26 ਦਿਨਾਂ ਝੋਨਾ ਹੋ ਗਿਆ ਹੋਊਗਾ ਤੇ ਸਿਰਫ 60 ਕਿਲੋ ਯੂਰੀਆ ਪਾਈ ਆ, ਉਹ ਵੀ ਤਿੰਨ ਕਿਸ਼ਤਾਂ ਦੇ ਵਿੱਚ 20-20 ਕਿਲੋ ਕਰਕੇ। ਇੱਕਦਮ ਨਹੀਂ ਵੀ ਗੱਟਾ ਪਾਤਾ, ਇਹੋ ਜਿਹੀ ਗਲਤੀ ਨਹੀਂ ਆਪਾਂ ਕਰਨੀ। ਤਾਂ ਦੋਸਤੋ, ਆਹ ਸਮਾਨ ਪਾਇਆ, ਨਾ ਇਹਦੇ ਵਿੱਚ ਕੋਈ ਜ਼ਹਿਰ ਪਾਇਆ, ਨਾ ਕੋਈ ਫੰਗੀਸਾਈਡ ਪਾਇਆ, ਤੇ ਆਹ ਚੈੱਕ ਕਰ ਲਓ ਕਿਵੇਂ ਖੜਾ ਹੈਗੀ ਹੈ, ਕੋਈ ਕਮੀ? ਤੇ ਇਹਦੇ ਵਿੱਚ ਮੈਨੂੰ ਲੱਗਦਾ ਵੱਧ ਤੋਂ ਵੱਧ 15-20 ਕਿਲੋ ਯੂਰੀਆ ਹੋਰ ਪਾਉਂਗਾ ਅਤੇ 28 ਦਿਨਾਂ ਦੇ ਵਿੱਚ ਜਿੰਨੀ ਯੂਰੀਆ ਪਾਉਣੀ ਆ, ਜੋ ਵੀ ਸਮਾਨ ਪਾਉਣਾ, ਮੈਂ ਪਾ ਕੇ ਕੰਮ ਨਿਮੇੜ ਦੂੰਗਾ। ਤਾਂ ਦੋਸਤੋ, ਤੁਸੀਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਇਹ ਮੇਰਾ Muchal 1401 ਕਿਵੇਂ ਲੱਗਿਆ, ਕਿਉਂਕਿ ਦੋਸਤੋ ਆਪਣੇ ਚੈਨਲ ਦਾ ਨਾਂ ਹੈ Sada Kisan. ਸਾਡਾ ਕਿਸਾਨ ਕਿਉਂ ਹੋਵੇ ਲੁੱਟ ਦਾ ਸ਼ਿਕਾਰ? ਧੰਨਵਾਦ ਦੋਸਤੋ।